Chohla Sahib ਗੈਂਗਸਟਰਾਂ ਨੂੰ ਫੜਨ ਸੰਬੰਧੀ ਪੁਲਿਸ ਖਿਲਾਫ ਧਰਨਾ ਹੋਇਆ ਸਮਾਪਤੀ। ਜੀ ਸਿੰਘਾ ਪ੍ਰੈਸ ਨਿਊਜ਼ ਸੰਚਾਲਕ ਜਸ ਧੁੰਨਾਵਾਲਾ, ਸਰਦਾਰ ਸਰਵਣ ਸਿੰਘ ਫੌਜੀ ਸਮਾਜ ਸੇਵੀ Chohla Sahib, Sarabjit Singh Sabi ਖੁਸ਼ੀ ਜਨਰਲ ਸਟੋਰ Chohla Sahib, Gobind Singh ਮਾਨ ਸਰਹਾਲੀ ਕਲਾਂ ਵੱਲੋਂ ਮਿਲੀ ਜਾਣਕਾਰੀ ਮੁਤਾਬਿਕ ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ। ਉਹਨਾਂ ਦੱਸਿਆ ਕਿ ਜ਼ਿਲ੍ਹਾ TarnTaran 'ਚ ਪੈਂਦੇ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਵਰਸਾਏ ਇਤਿਹਾਸਕ ਨਗਰ ਚੋਹਲਾ ਸਾਹਿਬ ਵਿਖੇ ਪਿਛਲੇ ਦਿਨੀ ਵਾਪਰੀ ਮੰਦਭਾਗੀ ਘਟਨਾ, ਫਿਰੌਤੀ ਮੰਗ ਅਨਸਰਾਂ ਵੱਲੋਂ ਚਲਾਈਆਂ ਗਈਆਂ ਸੀ ਚੋਹਲਾ ਸਾਹਿਬ ਬਾਜ਼ਾਰ ਦੁਕਾਨਦਾਰ ਤੇ ਗੋਲੀਆਂ। ਇਸ ਸੰਬੰਧੀ ਚੋਹਲਾ ਸਾਹਿਬ ਨਿਵਾਸੀਆਂ ਅਤੇ ਚੋਹਲਾ ਸਾਹਿਬ ਬਾਜ਼ਾਰ ਦੁਕਾਨਦਾਰਾਂ ਵੱਲੋਂ ਚੱਲ ਰਿਹਾ ਸੀ ਬਹੁਤ ਵੱਡਾ ਸੰਘਰਸ਼। ਇਸ ਦੇ ਰੋਸ ਵਜੋਂ ਥਾਣਾ ਚੋਹਲਾ ਸਾਹਿਬ ਗੇਟ ਅੱਗੇ ਸਵੇਰੇ 9 ਵਜੇ ਤੋਂ ਲੱਗਾ ਧਰਨਾ, ਜਿਸ ਵਿੱਚ ਸੰਗਤਾਂ ਦੇ ਭਾਰੀ ਇਕੱਠ ਵਿੱਚ ਵੱਖ-ਵੱਖ ਬੁਲਾਰਿਆਂ ਨੇ ਆਪੋ ਆਪਣੇ ਵਿਚਾਰ ਸੰਗਤਾਂ ਨਾਲ ਸਾਂਝੇ ਕੀਤੇ ਅਤੇ ਸ਼ਾਮ 8 ਕੁ ਵਜੇ ਦੇ ਕਰੀਬ DSP Goindwal Sahib ਸਰਦਾਰ ਰਵੀ ਸ਼ੇਰ ਸਿੰਘ ਜੀ ਨੇ ਇਸ ਸੰਬੰਧੀ ਪ੍ਰਬੰਧਕਾਂ ਨਾਲ ਵਿਚਾਰ ਕਰਦੇ ਹੋਏ ਚੋਹਲਾ ਸਾਹਿਬ ਦੁਕਾਨਦਾਰ ਅਤੇ ਚੋਹਲਾ ਸਾਹਿਬ ਸੰਗਤਾਂ ਦੇ ਸਨਮੁਖ ਲਾਈਵ ਹੋ ਕੇ ਮੁਜਰਮਾਂ ਨੂੰ ਜੇਲ੍ਹ ਦੀਆਂ ਸਲਾਖਾਂ ਅੰਦਰ ਸੁੱਟਣ ਦਾ ਭਰੋਸਾ ਦਵਾ ਕੇ ਧਰਨਾ ਚੁਕਾਇਆ। ਇਸ ਸਮੇਂ DSP ਸਾਹਿਬਾਨ ਸਰਦਾਰ ਰਵੀ ਸ਼ੇਰ ਸਿੰਘ ਧਰਨਾ ਪ੍ਰਦਰਸ਼ਨਕਾਰੀਆਂ ਅਤੇ ਸੰਗਤਾਂ ਦੇ ਸਨਮੁਖ ਲਾਈਵ ਹੋ ਕੇ ਆਪੋ ਆਪਣੇ ਵਿਚਾਰ ਦੱਸਦੇ ਹੋਏ ਦੱਸ ਰਹੇ ਹਨ DSP ਸਰਦਾਰ ਰਵੀ ਸ਼ੇਰ ਸਿੰਘ, ਉਹਨਾਂ ਨਾਲ ਖੜੇ ਆਮ ਆਦਮੀ ਪਾਰਟੀ ਕੇਵਲ ਚੋਹਲਾ ਅਤੇ ਕਾਮਰੇਡ ਸਹਿਬਾਨ ਅਤੇ ਸੈਂਟਰ ਸਰਕਾਰ ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਸੀਨੀਅਰ ਅਧਿਕਾਰੀ ਸਰਦਾਰ ਪਵਨ ਕੁਮਾਰ ਦੇਵਗਨ ਦੱਸ ਰਹੇ ਆਪੋ ਆਪਣੇ ਵਿਚਾਰ। ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ ਵੇਖੋ ਵੀਡੀਓ ਅਤੇ ਤਸਵੀਰਾਂ 'ਚ। ਧਰਨਾ ਪ੍ਰੋਗਰਾਮ ਦੀਆਂ ਬਾਕੀ ਵੀਡੀਓ ਜਲਦ ਹੀ ਦਿਖਾਵਾਂਗੇ। ਚੈਨਲ ਸਹਿਯੋਗੀ ਸੱਜਣ ਸਰਦਾਰ ਸਰਵਣ ਸਿੰਘ ਫੌਜੀ ਸਮਾਜ ਸੇਵੀ Chohla Sahib, Sarabjit Singh Sabi ਖੁਸ਼ੀ ਜਨਰਲ ਸਟੋਰ Chohla Sahib, Gobind Singh ਮਾਨ ਸਰਹਾਲੀ ਕਲਾਂ।
ਠੀਕ ਹੈ ਜੀ, ਤੁਹਾਡੇ ਨਾਲ ਸਹਿਮਤ ਹੈ ਜੀ। ਤੁਹਾਡੇ ਮਨ 'ਚ ਜੋ ਅਸੁਰੱਖਿਆ ਦੀ ਭਾਵਨਾ, ਉਹਨੂੰ ਅਸੀਂ ਦੂਰ ਕਰਾਂਗੇ ਜੀ। ਤੁਹਾਡੇ ਲੀਡਰ ਸਾਹਿਬਾਨ ਨਾਲ ਗੱਲ ਹੋਈ ਹੈ। ਜਿਹੜੀ ਘਟਨਾ ਚੋਹਲਾ ਸਾਹਿਬ ਦੇ ਵਿੱਚ ਕੁਛ ਦਿਨ ਪਹਿਲਾਂ ਹੋਈ ਹੈ, ਬਹੁਤ ਮਾੜੀ ਘਟਨਾ ਹੋਈ ਹੈ ਜੀ, ਪਰ ਸਾਡਾ ਪੁਲਿਸ ਪ੍ਰਸ਼ਾਸਨ ਪੂਰੇ ਜ਼ੋਰ ਸ਼ੋਰ ਨਾਲ ਲੱਗਾ ਹੋਇਆ ਹੈ ਜੀ। ਕੁਛ ਗੱਲਾਂ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਮੈਂ ਸਟੇਜ ਤੇ ਨਹੀਂ ਦੱਸ ਸਕਦਾ ਪਰ ਮੈਂ ਕੀ ਕਰ ਰਹੇ ਹਾਂ। ਜੇ ਮੈਂ ਤੁਹਾਨੂੰ ਇਕੱਲੇ ਨੂੰ ਕਿਤੇ ਦੱਸਾਂ ਤਾਂ ਤੁਸੀਂ ਵਾਕਈ ਸਾਡੇ ਨਾਲ ਸਹਿਮਤ ਹੋਵੋਗੇ, ਤੁਸੀਂ ਕੁਛ ਕਰ ਰਹੇ ਹੋ, ਪਰ ਮੈਂ ਦੱਸ ਨਹੀਂ ਸਕਦਾ, ਡਿਸਕਲੋਜ਼ ਨਹੀਂ ਕਰ ਸਕਦਾ ਇਸ ਸਟੇਜ ਤੇ, ਕਿਉਂਕਿ ਸਾਡੀ ਇਨਵੈਸਟੀਗੇਸ਼ਨ ਪ੍ਰਭਾਵਿਤ ਹੁੰਦੀ ਹੈ ਇਹਦੇ ਨਾਲ। ਬਾਕੀ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਵੀ ਇਹ ਕੇਸ ਨੂੰ ਅਸੀਂ ਜ਼ਰੂਰ ਟਰੇਸ ਕਰਾਂਗੇ ਤੇ ਜਿੰਨੇ ਵੀ ਇਹ ਕੀਤਾ, ਜਿਹਦਾ ਵੀ ਇਹਦੇ ਵਿੱਚ ਹੱਥ ਹੋਇਆ, ਸਿੱਧੇ ਜਾਂ ਸਿੱਧੇ ਢੰਗ ਨਾਲ ਉਹਨੂੰ ਸਲਾਖਾਂ ਪਿੱਛੇ ਬੰਦ ਕਰਾਂਗੇ ਤੇ ਇਹ ਸਭ ਕੁਝ ਤੁਹਾਡੇ ਸਾਹਮਣੇ ਹੋਏਗਾ। ਤੇ ਕੁਛ ਐਸੇ ਏਰੀਏ ਦਾ ਇੱਕ ਕੇਸ ਸੀ, ਮੈਂ ਤੁਹਾਨੂੰ ਦੱਸਦਾ, ਘੜਕੇ ਪਿੰਡ ਦਾ, ਜੋ ਗਰੀਬ ਪਰਿਵਾਰ ਦਾ ਮੁੰਡਾ ਮਾਰ ਦਿੱਤਾ ਸੀ। ਉਹ ਵੀ 7-8 ਮਹੀਨੇ ਟਰੇਸ ਨਹੀਂ ਸੀ ਹੋਇਆ ਤੇ ਸਾਰੇ ਹੱਥ ਖੜੇ ਕਰਕੇ ਬਹਿ ਗਏ ਸੀ ਵੀ ਉਹ ਪੁੱਛ ਲਿਓ ਉੱਥੇ ਘੜਕੇ ਪਿੰਡ ਤੋਂ ਜਾ ਕੇ, ਉਹ ਮੈਂ ਖੁਦ ਟਰੇਸ ਕੀਤਾ ਸੀ 2020 ਦੇ ਵਿੱਚ। ਤੇ ਜਦੋਂ ਪਹਿਲਾਂ ਆਪਾਂ ਸਮਝਦੇ ਸੀ ਉਹ 3 ਜਾਣਿਆਂ ਨੇ ਕੀਤਾ, ਤੇ ਜਦੋਂ ਜਿਹੜੀ ਇਨਵੈਸਟੀਗੇਸ਼ਨ ਕੀਤੀ 8 ਜਾਣੇ ਜੇਲ੍ਹ 'ਚ ਗਏ ਉਹਦੇ ਵਿੱਚ।
ਤੇ ਇਹ ਵੀ ਤੁਹਾਨੂੰ ਵਿਸ਼ਵਾਸ ਦਿਵਾਉਣਾ ਮੈਂ ਕਿ ਇਹ ਕੇਸ ਨੂੰ ਵੀ ਟਰੇਸ ਕਰਾਂਗੇ ਹਰ ਹਾਲਤ ਵਿੱਚ। ਤੇ ਜਿਹੜੇ ਇੱਥੇ ਕੋਈ ਕਾਨੂੰਨ ਦੀ ਉਲੰਘਣਾ ਕਰਦੇ ਨੇ, ਤਿੰਨ ਤਿੰਨ ਚੜ੍ਹਦੇ ਨੇ, ਵਿਦਆਊਟ ਨੰਬਰ ਫਿਰਦੇ ਨੇ, ਮੂੰਹ ਬੰਨ੍ਹ ਕੇ ਫਿਰਦੇ ਨੇ, ਉਹਨਾਂ ਦੇ ਬਰਖਲਾਫ ਸਖਤ ਕਾਰਵਾਈ ਕੀਤੀ ਜਾਏਗੀ। ਤੇ ਬਾਕੀ ਤੁਹਾਡੇ ਲੀਡਰ ਸਾਹਿਬਾਨ ਨਾਲ ਗੱਲ ਹੋਈ, ਆਪਾਂ ਚੋਹਲਾ ਸਾਹਿਬ ਦੀ ਪ੍ਰੋਟੈਕਸ਼ਨ ਕਰਾਂਗੇ। ਕੁਝ ਸਿਕਿਉਰਿਟੀ ਦੀ ਗੱਲ ਹੋਈ ਹੈ, ਕੁਝ ਪ੍ਰਾਈਵੇਟ ਸਿਕਿਉਰਿਟੀ ਲਾ ਕੇ ਕੁਝ ਮੁਲਾਜ਼ਮ ਲਾਏ ਜਾਣਗੇ ਤੇ ਆਪਾਂ ਰਾਉਂਡ ਦੀ ਕਲੌਕ ਹੀ ਰਾਤ ਵਾਸਤੇ PCR ਵੱਖਰਾ ਲਾਵਾਂਗੇ ਤੇ ਦਿਨ ਵਾਸਤੇ ਸਿਕਿਉਰਿਟੀ ਕਰਾਂਗੇ ਜੀ। ਇਹੋ ਜਿਹਾ ਮਾਹੌਲ ਬਣਾ ਦਾਂਗੇ ਵੀ ਕੋਈ ਇੱਥੇ ਕਾਰੋਬਾਰੀ, ਦੁਕਾਨਦਾਰ ਜਾਂ ਕੋਈ ਆਮ ਬੰਦਾ ਇੱਥੋਂ ਡਰੇ ਨਾ ਜੀ। ਵਾਹਿਗੁਰੂ ਜੀ ਕਾ ਖਾਲਸਾ।
ਸੋ ਅਸੀਂ DSP ਸਾਹਿਬ ਦਾ ਧੰਨਵਾਦ ਕਰਦੇ ਤੇ DSP ਸਾਹਿਬ, ਜੇ ਤੁਸੀਂ ਇਹ ਮੁਕੱਦਮੇ ਤੱਕ ਪਹੁੰਚ ਗਏ ਤੇ ਸਨਮਾਨਿਤ ਸਾਰਾ ਸ਼ਹਿਰ ਤੁਹਾਨੂੰ ਕਰੂਗਾ ਜੀ। ਸਾਰਾ ਸ਼ਹਿਰ ਕੀ, ਸਾਰਾ ਇਲਾਕਾ ਇੱਥੇ ਢੋ ਕੇ ਸਨਮਾਨਿਤ ਕਰਾਂਗੇ ਵੀ ਸਾਡੇ ਅਫਸਰਾਂ ਨੇ ਮਿਹਨਤ ਕਰਕੇ ਤੇ ਉਹਨਾਂ ਕ੍ਰਿਮੀਨਲ ਲੋਕਾਂ ਤੱਕ ਪਹੁੰਚ ਕੀਤੀ ਹੈ। ਗੁਰੂ ਰਾਮਦਾਸ, ਗੁਰੂ ਅਰਜਨ ਦੇਵ ਪਾਤਸ਼ਾਹ ਤੁਹਾਨੂੰ ਤਾਕਤ ਬਖਸ਼ੇ। ਰਹਿਰਾਸ ਦਾ ਟਾਈਮ ਆ, ਸੰਗਤ ਦੀ ਅਰਦਾਸ ਪ੍ਰਵਾਨ ਹੋ ਜਾਣੀ ਆ। ਚੜ੍ਹਦੀ ਕਲਾ ਕਰੋ। ਜੇ ਤੁਸੀਂ ਇਹ ਸੇਵਾ ਨਿਭਾਤੀ ਤੇ ਮਹਾਰਾਜ ਨੇ ਤੁਹਾਨੂੰ ਫੀਤੀਆਂ ਹੋਰ ਬੜੀਆਂ ਲਾ ਦੇਣੀਆਂ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਾਨ ਮੇਰੇ ਵੀਰ ਜ਼ਰੂਰ ਸਮੇਟ ਕੇ ਜਾਇਓ, ਸਾਥੀ ਥੋੜੇ ਨਾ ਰਹਿ ਜਾਣ, ਇਹ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਖਾਲਸਾ, ਵਾਹਿਗੁਰੂ।
ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ। ਜਿੱਦਾਂ
ਮੈਸੇਜ ਕਰ ਦਿੱਤਾ ਜਾਊਗਾ, ਨਾਲ ਜਥੇਬੰਦੀਆਂ ਹੋਣਗੀਆਂ ਆਪਣੀਆਂ, ਜੇ ਲੋੜ ਪਈ ਤੇ ਜ਼ਰੂਰ ਫਿਰ ਇਸੇ ਤਰ੍ਹਾਂ ਹੀ ਆਪਾਂ ਜਿਹੜਾ ਵਾ ਉਹ ਪ੍ਰੋਟੈਸਟ ਕਰਾਂਗੇ।
ਪਵਨ ਕੁਮਾਰ ਦੇਵਗਨ ਜੀ, ਬੜੇ ਦਿਨਾਂ ਤੋਂ ਆਪ ਜੀ ਨੇ ਸੰਘਰਸ਼ ਵਿੱਢਿਆ ਸੀ, ਕ੍ਰਾਈਮ ਕਰਨ ਵਾਲੇ ਲੋਕਾਂ ਨੂੰ ਫੜਾਉਣਾ, ਪੁਲਿਸ ਨਾਲ ਰਾਬਤਾ ਕਾਇਮ ਕੀਤਾ। ਅੱਜ ਆਖਰ ਧਰਨਾ ਲਾਉਣਾ ਪਿਆ। ਹੁਣ ਧਰਨੇ ਦੀ ਮੇਰੇ ਖਿਆਲ ਸਮਾਪਤੀ ਹੋਣ ਜਾ ਰਹੀ ਹੈ। ਇਹ ਕਿਵੇਂ ਸਮਾਪਤੀ ਕੀਤੀ ਗਈ, ਆਪ ਜੀ ਨੂੰ ਕਿਵੇਂ ਇਹ ਜਿੱਤ ਅੱਜ ਦੀ ਮੈਂ ਸਮਝਦਾ ਕਿ ਮਿਲੀ?
ਸਭ ਤੋਂ ਪਹਿਲਾਂ ਤਾਂ ਮੈਂ ਬਹੁਤ ਬਹੁਤ ਜ਼ਿਆਦਾ ਧੰਨਵਾਦੀ ਹਾਂ ਸਾਡੇ TarnTaran ਜ਼ਿਲ੍ਹੇ ਦੇ SSP ਸਾਹਿਬ ਦਾ, SPD ਸਾਹਿਬ ਦਾ ਤੇ ਡਿਪਟੀ ਸਾਹਿਬ ਦਾ ਤੇ Chohla Sahib ਦੇ SHO ਰਾਜਕੁਮਾਰ ਜੀ ਦਾ, ਜਿਨ੍ਹਾਂ ਨੇ ਇਸ ਜਿਹੜਾ ਕੇਸ ਚੱਲ ਰਿਹਾ, ਜਿਹੜਾ ਪ੍ਰੀਤ ਵਾਲਾ ਕੇਸ ਚੱਲ ਰਿਹਾ, ਜਿਹੜੀ ਉਹ ਗੋਲੀ ਚੱਲੀ ਹੈ, ਉਹਦੇ ਵਿੱਚ ਪੂਰੀ ਆਪਣੀ ਇਨਵੋਲਵਮੈਂਟ ਵਿਖਾਈ ਹੋਈ ਹੈ।
ਹਾਂਜੀ,
ਔਰ ਇਸ ਧਰਨੇ ਨੂੰ ਅੱਜ ਸਮਾਪਤੀ ਕਰਨ ਦੇ ਵਿੱਚ ਵੀ ਅੱਜ ਪ੍ਰਸ਼ਾਸਨ ਦਾ ਬਹੁਤ ਵੱਡਾ ਯੋਗਦਾਨ ਹੈ, ਕਿਉਂਕਿ ਬਾਜ਼ਾਰ ਨੇ ਇੱਕ ਰੋਸਾ ਹੀ ਬਾਜ਼ਾਰ ਦੇ ਵਿੱਚ, ਸਾਰੀ ਮਾਰਕੀਟ ਦੇ ਵਿੱਚ ਔਰ ਸਾਰੀ ਜਿੰਨੀ ਵੀ ਟੀਮ ਸੀ ਉਹਦੇ ਵਿੱਚ ਕਿ ਸਾਨੂੰ ਲੱਗਦਾ ਵਾ ਕਿ ਪ੍ਰਸ਼ਾਸਨ ਵੱਲੋਂ, ਐਡਮਿਨਿਸਟ੍ਰੇਸ਼ਨ ਵੱਲੋਂ ਕੁਝ ਕੀਤਾ ਨਹੀਂ ਜਾ ਰਿਹਾ।
ਕੀਤਾ ਨਹੀਂ ਜਾ ਰਿਹਾ।
ਪਰ ਜਦੋਂ ਅਸੀਂ ਜਾ ਕੇ ਉਹਨਾਂ ਨੂੰ ਮਿਲਦੇ ਹਾਂ ਤੇ ਸਾਨੂੰ ਪਤਾ ਲੱਗਦਾ ਹੈ ਵੀ ਬਾਹਰ ਕੁਝ ਗੱਲ ਹੋ ਰਿਹਾ, ਪਰ ਅੰਦਰ ਜੋ ਆ ਉਹ ਪ੍ਰਸ਼ਾਸਨ ਵੱਲੋਂ ਪੂਰੀ।
ਮੈਂ ਆਪ ਜੀ ਦੀ ਗੱਲ ਰੋਕਦਾ ਆਇਆ, ਪੁੱਛਣਾ ਚਾਹੁੰਦਾ, ਅੱਜ ਅਫਸਰ ਸਾਹਿਬਾਨ ਜਨਤਕ ਹੋ ਕੇ ਵਿਚਾਰ ਦੱਸੀ ਹੈ, ਕੀ ਕੀ ਵਿਚਾਰ, ਕੀ ਕੀ ਭਰੋਸਾ ਦਵਾਇਆ?
ਉਹਨਾਂ ਨੇ ਪਹਿਲਾਂ ਐਸਪੀਡੀ ਸਾਹਿਬ ਆਏ ਸੀ, ਉਹਨਾਂ ਨੇ ਵੀ ਧਰਵਾਸਾ ਦਿੱਤਾ, ਹੁਣ ਡਿਪਟੀ ਸਾਹਿਬ ਆਏ ਆ ਤੇ ਉਹਨਾਂ ਨੇ ਧਰਵਾਸਾ ਦਿੱਤਾ ਵੀ ਜੋ ਅਸੀਂ ਆਪਣੇ ਤੌਰ ਤੇ ਜੋ ਵੀ ਸਾਡੇ ਵੱਲੋਂ ਐਫਰਟ ਆ, ਜੋ ਵੀ ਸਾਡੇ ਸੋਰਸਸ ਨੇ, ਉਹਨਾਂ ਤੋਂ ਉਹਨਾਂ ਦੀ ਭਾਲ ਕੀਤੀ ਜਾ ਰਹੀ ਆ, ਜਿਨ੍ਹਾਂ ਸ਼ਰਾਰਤੀ ਅਨਸਰਾਂ ਨੇ ਇਸ ਕੰਮ ਨੂੰ ਅੰਜਾਮ ਦਿੱਤਾ। ਤੇ ਬਾਕੀ ਉਹਨਾਂ ਨੇ ਕਿਹਾ ਵਾ ਵੀ ਇੱਕ ਟਾਈਮ ਪੀਰੀਅਡ ਨਹੀਂ ਮੈਂ ਦੇ ਸਕਦਾ, ਪਰ ਸਾਡੇ ਵੱਲੋਂ ਇਹ ਹੋਊਗਾ ਵੀ ਅਸੀਂ ਜਲਦੀ ਤੋਂ ਜਲਦੀ ਦੋਸ਼ੀਆਂ ਨੂੰ ਫੜ ਕੇ ਤੇ ਉਹਨੂੰ ਸਲਾਖਾਂ।
ਮਿਹਨਤ ਸਖਤ ਤੋਂ ਸਖਤ ਕਰ ਰਹੇ ਨੇ ਮੁਜਰਮਾਂ ਨੂੰ ਫੜਨ ਵਾਸਤੇ।
ਜੀ।
ਅੱਜ ਉਹਨਾਂ ਨੇ ਜਨਤਾ ਨੂੰ ਭਰੋਸਾ ਦਵਾਇਆ, ਤੁਹਾਡੀ ਪ੍ਰਬੰਧਕ ਕਮੇਟੀ ਨੂੰ ਭਰੋਸਾ ਦਵਾਇਆ ਅਤੇ ਚੋਹਲਾ ਸਾਹਿਬ ਦੇ ਲੋਕਾਂ ਨੂੰ ਭਰੋਸਾ ਦਵਾਇਆ ਕਿ ਮੈਂ ਇਹ ਕੰਮ ਕਰਕੇ ਛੱਡਾਂਗਾ।
ਜੀ।
ਗੁਰੂ ਦੀ ਕਸਮ ਦੇ ਮੁਤਾਬਕ ਉਹਨਾਂ ਨੇ ਵਿਚਾਰ ਦਿੱਤੇ ਆਪ।
ਜੀ, ਗੁਰੂ ਨਗਰੀ ਦੇ ਵਿੱਚ ਉਹਨਾਂ ਬੈਠ ਕੇ ਇਸ ਚੀਜ਼ ਦਾ ਵਚਨ ਦਿੱਤਾ ਜੀ। ਉਹਨਾਂ ਨੇ ਇਹ ਗੱਲ ਕਹੀ ਆ ਕਿ ਮੈਂ ਸ੍ਰੀ ਗੁਰੂ ਅਰਜਨ ਦੇਵ ਪੰਜਵੀਂ ਪਾਤਸ਼ਾਹੀ ਦੇ ਇਸ ਨਗਰ ਦੇ ਵਿੱਚ ਬੈਠਾ ਆ ਤੇ ਮੈਂ ਪੂਰਾ ਭਰੋਸਾ ਦਿੰਦਾ ਕਿ ਇਹ ਦੋਸ਼ੀ ਜਿਹੜੇ ਆ ਫੜੇ ਵੀ ਜਾਣਗੇ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਵੀ ਮਿਲਣਗੀਆਂ।
ਆਪ ਜੀ ਇੱਕ ਵਿਚਾਰ ਸਾਨੂੰ ਦੱਸਣਾ ਚਾਹੋਗੇ, ਇਹ ਪਿਆਰ ਵਾਲਾ ਇਹ ਜਨਤਾ ਦਾ ਇਕੱਠ, ਇਹ ਜੋ ਆਪ ਨੇ ਜਿੱਤ ਪ੍ਰਾਪਤ ਕੀਤੀ ਅੱਜ ਧਰਨਾ ਚੁੱਕਣ ਸੰਬੰਧੀ, ਇਹ ਦੱਸਣ ਚਾਹੋਗੇ ਕਿਹਨੂੰ ਕਿਹਨੂੰ ਇਹ ਪਿਆਰ ਵਾਲਾ ਸਿਹਰਾ ਜਾਂਦਾ ਹੈ?
ਦੇਖੋ ਜੀ, ਮੈਂ ਤੇ ਸਾਰੇ ਹੀ ਜਥੇਬੰਦੀਆਂ ਤੇ ਸਾਰੀਆਂ ਹੀ ਪਾਰਟੀਆਂ ਨੂੰ ਇਹ ਸਿਹਰਾ ਦਿੰਦਾ ਤੇ ਸਭ ਤੋਂ ਜ਼ਿਆਦਾ ਇਹ ਸਿਹਰਾ ਦਿੰਦਾ ਵਾਂ ਜਿਹੜਾ ਪ੍ਰਸ਼ਾਸਨ ਹੈ, ਐਡਮਿਨਿਸਟ੍ਰੇਸ਼ਨ ਆ, ਜਿਹਦੇ ਚ ਐਸਐਸਪੀ ਸਾਹਿਬ, ਐਸਪੀਡੀ ਤੇ ਡਿਪਟੀ ਸਾਹਿਬ ਤੇ ਐਸਐਚਓ Chohla Sahib.
ਚੋਹਲਾ ਸਾਹਿਬ ਦੀ ਸਾਰੀ ਬਾਜ਼ਾਰ ਦੀ ਜਿਹੜੀ ਪ੍ਰਬੰਧਕੀ ਹੈ, ਉਹਨਾਂ ਨੂੰ ਆਪ ਸਿਹਰਾ ਦਿੰਦੇ ਜੋ ਆਪ ਜੀ ਸੇਵਾਦਾਰ ਹੋਣ ਦੇ ਨਾਤੇ ਉਹਨਾਂ ਦੇ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਉਹ ਸਾਰੀ ਕਮੇਟੀ ਨੂੰ ਤੇ ਜਿਹੜੀਆਂ ਜਥੇਬੰਦੀਆਂ ਆਈਆਂ ਸੀ, ਮੈਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਇਸ ਸੰਘਰਸ਼ ਵਿੱਚ ਸਾਡਾ ਸਾਰਿਆਂ ਦਾ ਸਾਥ ਦਿੱਤਾ।
ਅੱਛਾ ਜੀ, ਪਵਨ ਕੁਮਾਰ ਦੇਵਗਨ ਜੀ, ਮੈਂ ਪੱਤਰਕਾਰ ਜਗਜੀਤ ਸਿੰਘ, ਸਾਡੇ ਚੈਨਲ ਨੂੰ ਆਪ ਜੀ ਨੇ ਪਿਆਰ ਤੇ ਬਹੁਤ ਵਧੀਆ ਵੱਡਾ ਸੰਘਰਸ਼ ਸੀ ਜਿਹੜਾ ਪੂਰੇ ਪੰਜਾਬ 'ਚ ਛਾਇਆ ਹੋਇਆ ਸੀ। ਅੱਜ ਵੀ ਚੋਹਲਾ ਸਾਹਿਬ ਤੋਂ ਜਿੱਤ ਪ੍ਰਾਪਤ ਦੇ ਨੇੜੇ ਜਾ ਕੇ।
ਧੰਨਵਾਦ।
ਅੱਛਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਖਾਲਸਾ, ਵਾਹਿਗੁਰੂ।
ਲੋਕਾਂ ਲਈ ਖਾਸ ਮੈਸੇਜ: ਟ੍ਰੈਫਿਕ ਨਿਯਮਾਂ ਨੂੰ ਅਪਣਾਓ, ਸੜਕ ਆਵਾਜਾਈ ਲੋਕ ਭਲਾਈ ਵਿੱਚ ਵਾਧਾ ਪਾਓ, ਆਪਣੇ ਵਾਹਨ ਦੀ ਸਪੀਡ ਨੂੰ ਨਿਰੰਤਰ ਵਿੱਚ ਰੱਖੋ, ਕਿਉਂਕਿ ਸੜਕ ਤੇ ਆਵਾਜਾਈ ਲੋਕ ਸਾਡੇ ਆਪਣੇ ਹਨ। ਕਰ ਭਲਾ ਸੋ ਹੋ ਭਲਾ, ਅੰਤ ਭਲੇ ਦਾ ਭਲਾ। ਪਿਆਰੇ ਦਰਸ਼ਕੋ, G Singha TV channel ਤੁਹਾਡਾ ਆਪਣਾ ਚੈਨਲ ਹੈ। ਇਸ ਨੂੰ ਲਾਈਕ, ਕਮੈਂਟ, ਸ਼ੇਅਰ ਕਰੋ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਇਸ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਦਬਾਉਣਾ ਨਾ ਭੁੱਲੋ, ਤਾਂ ਕਿ ਹਰ ਆਉਣ ਵਾਲੀ ਵੀਡੀਓ ਆਪ ਜੀ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਆਪਣੇ ਪਿੰਡ ਜਾਂ ਸ਼ਹਿਰ ਦਾ ਕੋਈ ਵੀ ਪ੍ਰੋਗਰਾਮ ਫੁੱਲ HD live ਕਰਵਾਉਣ ਸੰਬੰਧੀ ਅਤੇ ਆਪਣੇ ਕਾਰੋਬਾਰ ਦੀ ਐਡ ਮਸ਼ਹੂਰੀ ਕਰਵਾਉਣ ਸੰਬੰਧੀ ਸੰਪਰਕ ਨੰਬਰ 9779319462, 9872635913।